ਸੰਤ ਜੀ, ਇਸ ਬ੍ਰਦਰ ਦਾ ਨਾਮ ਬੋਹੜ ਸਿੰਘ ਵਾ। ਸੰਤ ਜੀ, ਇਹ ਬ੍ਰਦਰ ਚੱਕ ਪਿਪਲੀ ਤੋਂ ਆਏ ਆ। ਸੰਤ ਜੀ, ਇਹ ਬ੍ਰਦਰ ਦੱਸਦੇ ਕਿ 7 ਸਾਲ ਤੋਂ ਸੰਤ ਜੀ ਇਹ ਮੈਡੀਕਲ ਦਾ ਨਸ਼ਾ ਕਰਦੇ ਸੀਗੇ।
ਅੱਛਾ, ਕਿੰਨੇ ਸਾਲ ਤੋਂ?
7 ਸਾਲ ਤੋਂ।
ਅੱਛਾ, 7 ਸਾਲ ਤੋਂ
ਇਹ ਮੈਡੀਕਲ ਨਸ਼ਾ ਕਰਦੇ ਸੀ।
ਅੱਛਾ ਜੀ।
ਸੰਤ ਜੀ, ਇਹਨਾਂ ਨੇ ਟ੍ਰੀਟਮੈਂਟ ਵੀ ਕਰਵਾਇਆ ਸੀ।
ਮੈਡੀਕਲ ਨਸ਼ੇ ਦੇ ਵਿੱਚ ਕੀ ਕਰਦੇ ਸੀ ਇਹ? ਕਿਹੜਾ ਨਸ਼ਾ ਕਰਦੇ ਸੀ?
ਸੰਤ ਜੀ, ਇਹ ਗੋਲੀਆਂ ਖਾਂਦੇ ਸੀ ਤੇ ਕੈਪਸੂਲ ਖਾਂਦੇ ਸੀ ਸੰਤ ਜੀ।
ਅੱਛਾ, ਗੋਲੀਆਂ ਵੀ ਖਾਂਦੇ ਸੀ ਤੇ ਕੈਪਸੂਲ ਵੀ ਖਾਂਦੇ ਸੀ।
ਹਾਂਜੀ ਸੰਤ ਜੀ।
7 ਸਾਲ ਤੋਂ?
ਹਾਂਜੀ ਸੰਤ ਜੀ।
ਅੱਛਾ।
ਸੰਤ ਜੀ, ਇਹਨਾਂ ਨੇ ਡਾਕਟਰਾਂ ਕੋਲ ਵੀ ਮੈਡੀਸਿਨ ਖਾਧੀ, ਪਰ ਸੰਤ ਜੀ ਇਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਸੰਤ ਜੀ।
ਅੱਛਾ।
ਤੇ ਸੰਤ ਜੀ, ਇਹਨਾਂ ਨੂੰ ਮਹਾ ਅਭਿਸ਼ੇਕ ਭਵਨ ਦੇ ਵਿੱਚ 2 ਮਹੀਨੇ ਹੋ ਗਏ ਆਉਂਦਿਆਂ ਨੂੰ। ਅੱਛਾ। ਸੰਤ ਜੀ, ਇਹ ਲਗਾਤਾਰ ਲੇ ਹੈਂਡ ਪ੍ਰਾਰਥਨਾ ਕਰਾਉਂਦੇ ਰਹੇ।
ਅੱਛਾ।
ਸੰਤ ਜੀ, ਇਹ ਬ੍ਰਦਰ ਦੱਸਦੇ ਕਿ 1 ਮਹੀਨੇ ਤੋਂ ਬਿਲਕੁਲ ਫ੍ਰੀ ਆ ਉਸ ਨਸ਼ੇ ਦੀ ਦੁਸ਼ਟ ਆਤਮਾ ਤੋਂ। ਸੰਤ ਜੀ, ਇਸ ਬ੍ਰਦਰ ਨੇ 1 ਮਹੀਨੇ ਤੋਂ ਕੋਈ ਮੈਡੀਕਲ ਦਾ ਨਸ਼ਾ ਨਹੀਂ ਕੀਤਾ। ਸੰਤ ਜੀ, ਇਸ ਬ੍ਰਦਰ ਨੂੰ ਕੋਈ ਤੋੜ ਨਹੀਂ ਲੱਗੀ।
ਹੁਣ ਬਿਲਕੁਲ ਤੁਸੀਂ ਛੱਡ ਚੁੱਕੇ ਆ? ਮਾਈਕ।
ਛੱਡ ਚੁੱਕਿਆ ਸਰ।
ਅੱਛਾ, 7 ਸਾਲ ਤੋਂ ਤੁਸੀਂ ਕਰ ਰਹੇ ਸੀ?
ਹਾਂਜੀ।
ਔਰ ਤੁਸੀਂ ਟ੍ਰੀਟਮੈਂਟ ਵੀ ਕਰਾਇਆ ਕਿ ਨਸ਼ਾ ਛੁੱਟ ਜਾਵੇ?
ਹਾਂਜੀ।
ਪਰ ਛੁੱਟਿਆ ਨਹੀਂ?
ਪਰ ਕੋਈ ਛੁੱਟਿਆ ਨਹੀਂ।
ਅੱਛਾ, 2 ਮਹੀਨੇ ਹੋ ਗਏ ਤੁਹਾਨੂੰ ਸ਼ਾਹਕੋਟ ਭਵਨ ਦੇ ਵਿੱਚ ਆਉਂਦਿਆਂ ਨੂੰ?
ਹਾਂਜੀ, 2 ਮਹੀਨੇ ਹੋ ਚੁੱਕੇ।
ਅੱਛਾ, ਤੁਸੀਂ ਲਗਾਤਾਰ ਲੇ ਹੈਂਡ ਕਰਾਉਂਦੇ ਰਹੇ?
ਹਾਂਜੀ।
ਤੇ ਹੁਣ ਕਿੰਨੇ ਟਾਈਮ ਤੋਂ ਤੁਸੀਂ ਛੱਡ ਚੁੱਕੇ ਆ?
1 ਮਹੀਨਾ ਹੋ ਗਿਆ।
1 ਮਹੀਨਾ ਹੋ ਚੁੱਕਾ, ਨਾ ਤੁਸੀਂ ਗੋਲੀਆਂ ਖਾਧੀਆਂ, ਨਾ ਤੁਸੀਂ ਕੈਪਸੂਲ ਖਾਧੇ?
ਨਹੀਂ ਜੀ।
ਤੇ ਕੋਈ ਤੋੜ ਵਗੈਰਾ ਕੁਛ ਏਦਾਂ ਦਾ?
ਨਹੀਂ ਜੀ।
ਹਾਲੇਲੂਇਆ।
ਸਾਡੇ ਸੰਤਾਂ।